ਇਸ ਮੇਲੇ ਵਿੱਚ ਮੁੱਖ ਮਹਿਮਾਨ ਵਜੋਂ ਚੇਅਰਮੈਨ ਪਨਸਪ ਪੰਜਾਬ ਅਤੇ ਹਲਕਾ ਇੰਚਾਰਜ ਫਤਿਹਗੜ੍ਹ ਚੂੜੀਆਂ ਸਾਨੂੰ ਆਪਸੀ ਭਾਈਚਾਰਾ ਕਾਇਮ ਰੱਖਣਾ ਚਾਹੀਦਾ ਹੈ ਅਤੇ ਲੜਾਈਆਂ ਤੋਂ ਗੁਰੇਜ਼ ਕਰਨਾ ਚਾਹੀਦਾ ਹੈ।
ਜੋ ਤੁਸੀਂ ਇਸ ਮੇਲਿਆਂ ਦੇ ਵਿੱਚ ਆ ਕੇ ਇੱਕ ਪੰਜਾਬੀ ਸੱਭਿਆਚਾਰ ਨੂੰ ਤੁਸੀਂ ਜਿੰਦਾ ਰੱਖਦੇ ਜੇ, ਪੰਜਾਬੀ ਸੱਭਿਆਚਾਰ ਨੂੰ ਤੁਸੀਂ ਬੜ੍ਹਾਵਾ ਦਿੰਦੇ ਜੇ, ਬੜੀ ਮਨ ਨੂੰ ਖੁਸ਼ੀ ਹੁੰਦੀ ਹੈ, ਕਿਉਂਕਿ ਸਾਡੇ ਵੱਡੇ ਵਡੇਰਿਆਂ ਦੀ ਇੱਕ ਰੀਤ ਜਿਹੜੀ ਚਲਾਈ ਹੋਈ ਰੀਤ ਹੈ, ਅਸੀਂ ਉਹਨੂੰ ਅੱਜ ਜਿੰਦਾ ਰੱਖਦੇ ਹਾਂ। ਬੜੀ ਮਨ ਨੂੰ ਖੁਸ਼ੀ ਹੁੰਦੀ ਹੈ। ਔਰ ਮੇਰੇ ਮੇਰੇ ਵੀਰ ਨਿੰਜੇ ਨੂੰ ਅੱਜ ਸਾਡੀ ਗੁਰਦਾਸਪੁਰ ਦੀ ਧਰਤੀ ਤੇ ਆਉਣ ਤੇ, ਹਲਕਾ ਫਤਿਹਗੜ੍ਹ ਚੂੜੀਆਂ ਦੀ ਧਰਤੀ ਤੇ ਆਉਣ ਤੇ, ਪਿੰਡ ਭਾਗੋਵਾਲ ਆਉਣ ਤੇ ਜੀ ਆਇਆਂ ਔਰ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਲ ਮੌਕਾ ਮਿਲਣਾ, ਤਿੰਨ ਸਾਲ ਚੈੱਕ ਜ਼ਰੂਰ ਕਰ ਲਿਓ। ਉਹਨਾਂ ਨੂੰ ਪਚੱਤਰ ਸਾਲ ਕੀਤਾ, ਤਿੰਨ ਸਾਲ ਚੈੱਕ ਜ਼ਰੂਰ ਕਰ ਲਿਓ। ਇਸ ਕਰਕੇ ਮੇਰੀ ਬੇਨਤੀ ਜੇ, ਮੈਂ ਨਹੀਂ ਕਹਿੰਦਾ ਪੱਕੇ ਕਿਸੇ ਦੇ ਹੋ ਕੇ ਰਹਿ ਜਾਓ, ਫਿਰ ਇਹ ਨਹੀਂ ਕਰਾਏ। ਜਿਹੜਾ ਕੰਮ ਚੰਗਾ ਕਰਦਾ, ਜਿਹੜੀ ਪਾਰਟੀ ਚੰਗੀ, ਜਿਹੜੀ ਚੰਗੀ ਲੱਗਦੀ ਉਹਦੇ ਨਾਲ।
ਇੱਥੇ ਹੀ ਬੋਲਦੇ ਹੋਏ ਸਰਦਾਰ ਗੁਰਦੀਪ ਸਿੰਘ ਰੰਧਾਵਾ ਨੇ ਕਿਹਾ ਕਿ ਜਿਮਨੀ ਚੋਣ ਡੇਰਾ ਬਾਬਾ ਨਾਨਕ ਵਿੱਚ ਵੱਧ ਤੋਂ ਵੱਧ ਆਪ ਪਾਰਟੀ ਦਾ ਸਹਿਯੋਗ ਕਰਨਾ ਚਾਹੀਦਾ ਹੈ।
ਹੋਣੀ ਹੈ। ਮੈਂ ਤੁਹਾਡਾ ਛੋਟਾ ਜਾਂ ਵੱਡਾ ਵੀਰ ਇੱਕ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਜੇ ਮੇਰੇ ਡੇਰਾ ਬਾਬਾ ਨਾਨਕ ਦੇ ਹਲਕੇ 'ਚ ਤੁਹਾਡਾ ਕੋਈ ਰਿਸ਼ਤੇਦਾਰ, ਭੈਣ ਭਰਾ ਹੋਵੇ, ਉਹਨੂੰ ਹਰ ਬੰਦੇ ਨੂੰ ਕਹੋ ਕਿ ਇਸ ਵਾਰੀ ਮੌਕਾ ਜਿਹੜਾ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਦੇਣਾ ਹੈ, ਤਾਂ ਮੈਂ ਪੂਰੀ ਉਮੀਦ ਰੱਖਦਾ ਕਿ ਤੁਸੀਂ ਮੇਰੇ ਵਾਸਤੇ ਰਾਤ ਦਿਨ ਇੱਕ ਕੰਮ ਕਰਕੇ ਤਾਂ ਮੈਨੂੰ ਇੱਕ ਵਾਰੀ ਮੌਕਾ ਜ਼ਰੂਰ ਦਵਾਓਗੇ। ਜਿੱਥੇ ਜਿੱਥੇ ਵੀ ਤੁਹਾਡੇ ਭੈਣ ਭਰਾ ਹੈਗੇ ਡੇਰਾ ਬਾਬਾ ਨਾਨਕ ਹਲਕੇ 'ਚ, ਤੁਸੀਂ ਸਾਰਿਆਂ ਨੂੰ ਲਾਮਬੰਦ ਕਰੋ ਕਿ ਇਸ ਵਾਰੀ ਮੌਕਾ ਜਿਹੜਾ ਆਮ ਆਦਮੀ ਪਾਰਟੀ ਨੂੰ ਦੇਣਾ ਹੈ। ਇਹੀ ਉਮੀਦ ਰੱਖਣਾ, ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਤੁਹਾਡੇ ਪਿੰਡ ਦੇ ਵਿੱਚ ਭਾਗੋਵਾਲ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮੇਲਾ ਕਰਵਾਇਆ ਜਾ ਰਿਹਾ, ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ, ਸਮਾਜ ਦਾ ਸ਼ੀਸ਼ਾ ਇਹੋ ਜਿਹੇ ਮੇਲੇ ਹੁੰਦੇ ਨੇ। ਇਸ ਵੇਲੇ ਸਮਾਜ ਦੇ ਵਿੱਚ ਜਿਹੜੀਆਂ ਪਾਕ ਪਵਿੱਤਰ ਦਰਗਾਹਾਂ ਨੇ, ਜਿਸ ਤਰ੍ਹਾਂ ਬਾਬਾ ਮਤਹਿਰ ਸ਼ਾਹ ਜੀ ਦੀ ਦਰਗਾਹ ਵਾ, ਇਹਨਾਂ ਦੇ ਉੱਤੇ ਨਸ਼ੇ ਦਾ ਬੜਾ ਬੋਲਬਾਲਾ ਹੋ ਗਿਆ। ਵੀਹ ਵੀਹ ਤੇ ਪੰਜੀ ਪੰਜੀ ਸਿਗਰਟਾਂ ਦੇ ਮੋਰ ਬਣਾ ਕੇ ਪੀਤੇ ਜਾ ਰਹੇ ਨੇ, ਜਿਹੜੇ ਕਿ ਨੌਜਵਾਨ ਪੀੜ੍ਹੀ ਨੂੰ ਗਲਤ ਮੈਸੇਜ ਦੇ ਰਹੇ ਨੇ। ਉਹਨਾਂ ਗਲਤ ਮੈਸੇਜ ਨੂੰ ਕੱਟਣ ਵਾਸਤੇ, ਨੌਜਵਾਨ ਪੀੜ੍ਹੀ ਨੂੰ ਅਸਲੀ ਰਸਤੇ ਤੇ ਲਿਆਉਣ ਵਾਸਤੇ, ਜਿਵੇਂ ਸਾਡੇ ਪੁਰਖਿਆਂ ਨੇ ਕੋਲ ਕੋਲਾ ਪਹਿਲਵਾਨ ਸਾਹਿਬ ਇੱਥੇ, ਸਰਦਾਰ ਪਿਆਰਾ ਸਿੰਘ ਪਹਿਲਵਾਨ, ਸਰਦਾਰ ਸਾਈਂ ਪਹਿਲਵਾਨ, ਸਰਦਾਰ ਮਹਿੰਦਰ ਸਿੰਘ ਪਹਿਲਵਾਨ, ਗੀਤਾ ਪਹਿਲਵਾਨ ਤੋਂ ਹੋਰ ਸਾਡੇ ਨਵੇਂ ਜਿਹੜੇ ਬੱਚੇ ਪਹਿਲਵਾਨ ਬਣੇ ਨੇ, ਇਹ ਜਿਹੜੀਆਂ ਦਾਬਾਂ ਲੱਗੀਆਂ ਨੇ, ਇਹਨਾਂ ਨੂੰ ਹਰਿਆ ਕਰਨ ਵਾਸਤੇ ਇਹ ਮੇਲਾ ਕਰਵਾਇਆ ਜਾਂਦਾ ਤਾਂ ਕਿ ਸਾਡੇ ਬੱਚੇ ਬਜਾਏ ਇਸ ਦੇ ਕਿ ਨਸ਼ਿਆਂ ਵਿਸ਼ਿਆਂ 'ਚ ਪੈਣ, ਸੂਤ ਨੇ ਬੰਨ੍ਹ ਕੇ ਅਖਾੜੇ ਦੇ ਵਿੱਚ ਆਉਣ, ਤਾਂ ਕਿ ਬਾਬਾ ਮਤਹਿਰ ਸ਼ਾਹ ਜੀ ਨੇ ਜਿਹੜੀ ਅਸਲ ਇਹ ਤੋਰ ਤੋਰੀ ਸੀ ਇਹਨਾਂ ਮੇਲਿਆਂ ਦੀ ਕਿ ਇਹਦੇ ਵਿੱਚ ਭਲਵਾਨੀ ਹੋਇਆ ਕਰੂਗੀ, ਉਹ ਭਲਵਾਨੀ ਹੁੰਦੀ ਆ। ਇਹ ਠੀਕ ਆ, ਸੱਭਿਆਚਾਰਕ ਪ੍ਰੋਗਰਾਮ ਪਹਿਲੋਂ ਵੀ ਹੁੰਦੇ ਸੀ, ਕਿਉਂਕਿ ਉਦੋਂ ਵੰਝਲੀਆਂ ਨਾਲ ਗਾਇਆ ਜਾਂਦਾ ਸੀ ਤੇ ਅੱਜ ਵੀ ਹੁੰਦੇ ਆ। ਅਸੀਂ ਸੱਭਿਆਚਾਰ ਵੀ ਕਰਨਾ, ਲੇਕਿਨ ਆਪਣੇ ਖੇਡਾਂ ਦਾ ਸੱਭਿਆਚਾਰ ਜਿਹੜਾ ਉਹ ਵੀ ਅਸੀਂ ਰੱਖਣਾ। ਇਸ ਕਰਕੇ ਸਾਰੀ ਆ ਜਿਹੜੀ ਕਮੇਟੀ ਆ, ਇਹ ਬਿਲਕੁਲ ਨਸ਼ਿਆਂ ਤੋਂ ਰਹਿਤ ਆ ਔਰ ਮਹੀਨਾ ਹੋ ਗਿਆ ਇਹਨਾਂ ਨੂੰ ਲੱਗਿਆ ਨੂੰ, ਕੋਈ ਟਰੈਕਟਰ ਨਾਲ ਲੱਗਿਆ, ਕੋਈ ਆਪ ਲੱਗਿਆ, ਤੇ ਸਾਰਿਆਂ ਨੇ ਯੋਗਦਾਨ ਪਾਇਆ। ਇਹਨਾਂ ਦੀ ਮਿਹਨਤ ਅੱਜ ਸਫਲ ਹੋਈ ਆ ਤੇ ਪ੍ਰਮਾਤਮਾ ਕਰੇ ਵੀ ਹੋਰ ਇਹ ਬੁਲੰਦੀਆਂ ਛੂਹਣ।
ਬਾਬਾ ਮਤਹਿਰ ਸਾਹਿਬ ਦੇ ਇਤਿਹਾਸ ਦੇ ਉੱਤੇ ਥੋੜ੍ਹਾ ਚਾਨਣਾ ਪਾਓਗੇ?
ਬਾਬਾ ਮਤਹਿਰ ਸ਼ਾਹ ਜੀ ਵਲੀ ਹੋਏ ਨੇ। ਇਤਿਹਾਸ ਇਹਨਾਂ ਦਾ ਬਹੁਤ ਜ਼ਿਆਦਾ ਕੋਈ ਲਿਖਿਆ ਨਹੀਂ ਕਿਤੇ ਹੈਗਾ, ਲੇਕਿਨ ਮੈਂ ਪਾਕਿਸਤਾਨ ਗਿਆ ਸੀ ਪੰਜਾ ਸਾਹਿਬ ਤੇ ਉੱਥੇ ਵਲੀ ਕੰਧਾਰੀ ਜੀ ਦੇ ਮੈਂ ਸਥਾਨ ਤੇ ਗਿਆ ਸੀ। ਮੈਂ ਉਹਨਾਂ ਨਾਲ ਗੱਲ ਕੀਤੀ ਜਿਹੜੇ ਗੱਦੀ ਨਸ਼ੀਨ ਨੇ ਕਿ ਸਾਡੇ ਪਿੰਡ ਵੀ ਬਾਬਾ ਮਤਹਿਰ ਸ਼ਾਹ ਅੱਲਾ ਵਲੀ ਜੀ ਨੇ। ਉਹ ਕਹਿੰਦੇ ਅੱਲਾ ਵਲੀ ਨਹੀਂ ਹੁੰਦਾ, ਵਲੀ ਆ, ਉਹ ਸਾਡੀ ਸੰਪਰਦਾਇ ਦੇ ਆ ਤੇ ਵਲੀ ਜਿਹੜੇ ਆ ਉਹ ਬੜੇ ਯੋਧੇ ਹੁੰਦੇ ਰਹੇ, ਭਲਵਾਨ ਹੁੰਦੇ ਰਹੇ ਆ ਔਰ ਨਾਲ ਦੀ ਨਾਲ ਬੜੇ ਵੱਡੇ ਉਹ ਫਕੀਰ ਹੁੰਦੇ ਰਹੇ ਆ। ਇਸ ਕਰਕੇ ਜਿੱਥੇ ਕਿਤੇ ਉਹਨਾਂ ਦੀ ਮਜ਼ਾਰ ਆ, ਉੱਥੇ ਸੂਫੀ ਸੰਤ ਜਿਹੜੇ ਆਣ ਕੇ ਸਿਜਦਾ ਕਰਦੇ ਨੇ। ਬਾਕੀ ਜਿਹੜੇ ਕੋਈ ਹੋਰ ਮਜ਼ਾਰ ਨੇ, ਉਹਨਾਂ ਨੂੰ ਕਹਿੰਦੇ ਅਸੀਂ ਕੋਈ ਸਿਜਦਾ ਨਹੀਂ ਕਰਦੇ। ਇਸ ਕਰਕੇ ਇਹ ਜਿਹੜੀ ਜਗ੍ਹਾ ਹੈ, ਇਹ ਪੀਰਾਂ ਦੀ ਜਗ੍ਹਾ ਤੇ ਬਹੁਤ ਜ਼ਿਆਦਾ ਜਿਹੜੀ ਹੈ ਸ਼ਕਤੀ ਵਾਲੀ ਜਗ੍ਹਾ ਹੈ।
ਇਹ ਕਿੰਨੇ ਦਿਨ ਮੇਲਾ ਤੁਹਾਡਾ ਚੱਲਦਾ?
ਇਹ ਮੇਲਾ ਤੇ ਦੋ ਦਿਨ ਚੱਲਦਾ, ਪਰ ਚੱਲਦਾ ਪੂਰਾ ਹਫਤਾ ਹੀ ਆ। ਇਹ ਪਹਿਲੀ ਤਰੀਕ ਤੋਂ ਸ਼ੁਰੂ ਹੋ ਜਾਂਦਾ, ਸਾਉਣ ਦੇ ਮਹੀਨੇ ਦੀ ਪਹਿਲੀ ਸੰਗਰਾਂਦ ਤੋਂ, ਤੇ ਮੁੜ ਕੇ ਇਹ ਨੌ ਦਸ ਤੱਕ ਇੱਥੇ ਰਹਿੰਦਾ, ਕਿਉਂਕਿ ਪਿੰਡਾਂ ਦੇ ਵਿੱਚ, ਪਿੰਡ ਦੇ ਵਿੱਚ ਬਹੁਤ ਸਾਰੇ ਪ੍ਰਾਹੁਣੇ ਆਉਂਦੇ ਨੇ ਤੇ ਬੀਬੀਆਂ ਤੇ ਮੇਲਾ ਵੇਖ ਨਹੀਂ ਸਕਦੀਆਂ। ਉਹਨਾਂ ਦਾ ਫਿਰ ਸੱਤ ਅੱਠ ਨੂੰ ਮੇਲਾ ਨਹੀਂ ਹੁੰਦਾ, ਉਹਨਾਂ ਦਾ ਨੌ ਨੂੰ ਹੁੰਦਾ ਤੀਸਰੇ ਦਿਨ, ਤੇ ਚੌਥੇ ਦਿਨ ਬੱਚਿਆਂ ਦਾ ਹੁੰਦਾ।
ਸਭ ਤੋਂ ਪਹਿਲਾਂ ਜੀ ਪਿੰਡ ਭਾਗੋਵਾਲ ਵਾਸੀਆਂ ਨੂੰ ਬਾਬਾ ਮਤਹਿਰ ਸਿੰਘ ਜੀ ਦੀ ਅੱਜ ਜੋ ਸਾਲਾਨਾ ਮੇਲਾ ਹੈ, ਬਹੁਤ ਬਹੁਤ ਮੁਬਾਰਕਾਂ ਜੀ। ਪਿੰਡ ਭਾਗੋਵਾਲ ਤੇ ਬੜੀ ਕਿਰਪਾ ਹੈ ਬਾਬਾ ਜੀ ਦੀ। ਮੈਂ ਤਾਂ ਪਰਮਾਤਮਾ ਅੱਗੇ ਇਹ ਅਰਦਾਸ ਕਰਦਾ ਵੀ ਪਰਮਾਤਮਾ ਹਮੇਸ਼ਾ ਸਾਡੇ ਗੁਰਦਾਸਪੁਰ ਜ਼ਿਲ੍ਹੇ ਤੇ ਹਲਕਾ ਫਤਿਹਗੜ੍ਹ ਚੂੜੀਆਂ ਤੇ ਪਿੰਡ ਭਾਗੋਵਾਲ ਦੇ ਬਾਬਾ ਜੀ ਹਮੇਸ਼ਾ ਮਿਹਰ ਭਰਿਆ ਹੱਥ ਬਣਾਈ ਰੱਖਣ।
ਅੱਜ ਬੜਾ ਮਨ ਨੂੰ ਖੁਸ਼ੀ ਹੋਈ ਹੈ, ਮੁੰਡੇ ਨਿੰਜਾ ਵੀਰ, ਹੋਰ ਵੀ ਵੀਰ ਜਿਹੜੇ ਮਨੋਰੰਜਨ ਦਾ ਜਿਨ੍ਹਾਂ ਨੇ ਪ੍ਰੋਗਰਾਮ ਪੰਜਾਬੀ ਸੱਭਿਆਚਾਰ ਨੂੰ ਜਿਨ੍ਹਾਂ ਨੇ ਪ੍ਰਮੋਟ ਕੀਤਾ ਹੈ। ਸੰਗਤ ਦਾ ਵੀ ਮੈਂ ਧੰਨਵਾਦ ਕਰਦਾ ਵੀ ਜਿਹੜਾ ਇੰਨੀ ਗਰਮੀ ਦੇ ਵਿੱਚ ਇੰਨੀ ਭਾਰੀ ਗਿਣਤੀ ਦੇ ਵਿੱਚ ਸੰਗਤ ਆਉਂਦੀ ਹੈ। ਸਾਡੇ ਬਜ਼ੁਰਗਾਂ ਦੇ ਦਿੱਤੇ, ਸਾਡੇ ਵੱਡਿਆਂ ਵਡੇਰਿਆਂ ਦੇ ਦਿੱਤੇ ਸੱਭਿਆਚਾਰ ਨੂੰ ਸਾਂਭ ਕੇ ਰੱਖਿਆ। ਸਾਡੇ ਵਿੱਚ ਸਾਡਾ ਭਰਾ ਵੱਡਾ ਗੁਰਦੀਪ ਰੰਧਾਵਾ ਜੀ, ਜਿਹੜਾ ਬਾਬਾ ਨਾਨਕ ਤੋਂ ਜੋ ਹਲਕਾ ਇੰਚਾਰਜ ਨੇ, ਨਾਲੇ ਵਾਈਸ ਚੇਅਰਮੈਨ ਨੇ ਪੰਜਾਬ ਦੇ ਵੀ, ਇਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਵੀ ਅੱਜ ਫਤਿਹਗੜ੍ਹ ਚੂੜੀਆਂ ਦੀ ਧਰਤੀ ਤੇ ਪਿੰਡ ਭਾਗੋਵਾਲ ਵਿਖੇ ਅੱਜ ਇਹਨਾਂ ਨੇ ਸਾਡੇ ਨਾਲ ਆ ਕੇ ਖੁਸ਼ੀ ਸਾਂਝੀ ਕੀਤੀ ਹੈ। ਇਹੋ ਪਰਮਾਤਮਾ ਅੱਗੇ ਅਰਦਾਸ ਕਰਦਾ ਵੀ ਪਰਮਾਤਮਾ ਸਾਰੀਆਂ ਸੰਗਤਾਂ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਜੀ।
ਸੁਖਜਿੰਦਰ ਸਿੰਘ ਰੰਧਾਵਾ ਹੁਣੀ ਬਿਆਨ ਦੇ ਰਹੇ ਨੇ ਮੀਡੀਆ 'ਚ ਕਿ ਢਾਈ ਸਾਲ ਹੋ ਗਏ ਸਰਕਾਰ ਆਪ ਪਾਰਟੀ ਨੂੰ, ਪਿੰਡਾਂ 'ਚ ਕੋਈ ਡਿਵੈਲਪਮੈਂਟ ਨਹੀਂ ਹੋਈ।
ਡਿਵੈਲਪਮੈਂਟ ਜੀ ਹੁਣ ਸਰਪੰਚ ਬਣਨ ਲੱਗੇ ਆ, ਬਸ ਹੁਣ ਸਰਪੰਚਾਂ ਦੀ ਸ਼ੁਰੂ ਆ। ਹੁਣ ਕਾਂਗਰਸ ਦੇ ਸਰਪੰਚਾਂ ਨੇ ਤਾਂ ਤੁਹਾਨੂੰ ਪਹਿਲੋਂ ਪਤਾ ਕੀ ਕੀਤਾ, ਕਾਂਗਰਸ ਦੇ ਸਰਪੰਚਾਂ ਨੇ ਪਹਿਲੋਂ ਪਿੰਡਾਂ 'ਚ ਕੀ ਕੀਤਾ ਤੇ ਕੀ ਨਹੀਂ ਕੀਤਾ, ਵੀ ਕੋਈ ਸਿਆਣੇ ਆ। ਆਪਾਂ ਗਲਤ ਬੰਦੇ ਦੇ ਹੱਲ ਵਿੱਚ, ਗਲਤ ਬੰਦੇ ਦੇ ਹੱਥ ਦੇ ਵਿੱਚ ਸਰਕਾਰ ਪੈਸਾ ਨਹੀਂ ਦੇਊਗੀ। ਸੰਗਤ ਚੰਗੇ ਸਰਪੰਚ ਚੁਣੂਗੀ। ਪਹਿਲੋਂ ਦੇ ਇਹਨਾਂ ਥਾਪੀਆਂ ਦੇ ਕੇ ਆਪਣੇ ਘਰਾਂ ਤੋਂ ਸਰਪੰਚ ਬਣਾਏ ਸੀ। ਸੰਗਤ ਦੇ ਚੁਣੇ ਸਰਪੰਚ ਬਣਾਵਾਂਗੇ, ਡਿਵੈਲਪਮੈਂਟ ਦੇ ਕੰਮ ਕਰਾਂਗੇ। ਸਤਾਈ ਦੇ ਵਿੱਚ ਦੁਬਾਰਾ ਜਦੋਂ ਇਲੈਕਸ਼ਨ ਆਵਾਂ, ਡਿਵੈਲਪਮੈਂਟ ਦੇ ਕੰਮ ਕਰਕੇ ਆਵਾਂਗੇ। ਸੁਖਜਿੰਦਰ ਸਿੰਘ ਚੁਣੇ, ਤੁਸੀਂ ਆਪਣਾ ਸੋਚੋ, ਸਾਡੇ ਬਾਰੇ ਬੋਲਣ ਦੀ ਲੋੜ ਨਹੀਂ, ਆਪਣਾ ਹਿਸਾਬ ਕਿਤਾਬ ਦੇਣ। ਉਹਨਾਂ ਨੇ ਕੀ ਕੀਤਾ ਸੰਗਤ ਨੂੰ ਪਤਾ ਹੈ।
ਹਾਂਜੀ, ਅੱਜ ਪਿੰਡ ਭਾਗੋਵਾਲ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਸਾਲਾਨਾ ਮੇਲਾ ਹੋਇਆ, ਕੀ ਕਹਿਣਾ ਤੁਹਾਡਾ?
ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਧੰਨ ਧੰਨ ਬਾਬਾ ਮਤਹਿਰ ਸ਼ਾਹ ਜੀ ਦੀ ਯਾਦ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਮੇਲਾ ਮਨਾਇਆ ਗਿਆ ਹੈ। ਅੱਜ ਤੁਹਾਡੇ ਸਾਹਮਣੇ ਸੰਗਤਾਂ ਦਾ ਬਹੁਤ ਹੀ ਜ਼ਿਆਦਾ ਭਾਰੀ ਇਕੱਠ ਵੇਖਣ ਨੂੰ ਮਿਲਿਆ, ਜਿਸ ਵਿੱਚ ਸਵੇਰ ਤੋਂ ਹੀ ਪਹਿਲਾਂ ਚਾਦਰ ਚੜਾਉਣ ਦੀ ਰਸਮ ਕੀਤੀ ਗਈ। ਉਸ ਤੋਂ ਉਪਰੰਤ ਜੋ ਨਿੰਜਾ ਜੀ ਦਾ ਅਖਾੜਾ ਲੱਗਾ, ਉਸ ਵਿੱਚ ਬਹੁਤ ਹੀ ਜ਼ਿਆਦਾ ਸੰਗਤ ਦਾ ਇੰਨਾ ਇਕੱਠ ਵੇਖਿਆ ਗਿਆ ਜਿਵੇਂ ਪੂਰੀ ਹਲਕਾ ਫਤਿਹਗੜ੍ਹ ਚੂੜੀਆਂ, ਡੇਰਾ ਬਾਬਾ ਨਾਨਕ, ਪੂਰੇ ਗੁਰਦਾਸਪੁਰ ਦੀ ਸੰਗਤ ਜਿਹੜੀ ਆ ਇੱਥੇ ਜਿੱਦਾਂ ਵੇਖਣ ਨੂੰ ਮਿਲੀ ਹੋਵੇ। ਤੇ ਇਹ ਹਰ ਇੱਕ ਦੀਆਂ ਇੱਥੋਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ, ਜਿਸ ਕਰਕੇ ਇਸ ਮੇਲੇ ਸੰਬੰਧੀ ਔਰ ਇਸ ਮੇਲੇ ਪ੍ਰਤੀ ਬਹੁਤ ਸੰਗਤਾਂ ਦੀ ਸ਼ਰਧਾ ਹੈ ਔਰ ਆਪ ਹੀ ਸੰਗਤਾਂ ਸਾਨੂੰ ਸਹਿਯੋਗ ਦਿੰਦੀਆਂ ਨੇ।
ਪਿੰਡ ਮੇਲਾ ਹੋਇਆ, ਕੀ ਕਹਿਣਾ ਇਹਦੇ ਬਾਰੇ?
ਸਭ ਤੋਂ ਪਹਿਲਾਂ ਆਓ ਗੁਰੂ ਵੱਲੋਂ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਮੇਲਾ ਹਰ ਸਾਲ ਦੀ ਤਰ੍ਹਾਂ ਬਾਬਾ ਮਤਹਿਰ ਸ਼ਾਹ ਵਲੀ ਜੀ ਦੀ ਮਤਹਿਰ ਸ਼ਾਹ ਦੀ ਯਾਦ ਦੇ ਵਿੱਚ ਕਰਾਇਆ ਜਾਂਦਾ, ਉਹਦੇ ਵਿੱਚ ਹੁੰਮ ਹੁਮਾ ਕੇ ਸਮੁੱਚੇ ਇਲਾਕੇ ਦੀ ਜਨਤਾ ਪਹੁੰਚੀ ਹੈ ਤੇ ਸਵੇਰੇ ਜਿਹੜੀ ਅ, ਚਾਦਰ ਦੀ ਰਸਮ ਹੋਈ ਸੀ, ਉਹਦੇ ਵਿੱਚ ਵੀ ਕਾਫੀ ਜਨ- ਜਨਤਾ ਪਿੰਡ ਭਾਗੋਵਾਲ ਦੀ ਪਹੁੰਚੀ ਸੀ। ਤੇ ਮੈਨੂੰ ਉਮੀਦ ਆ ਕਿ ਜਿਸ ਤਰ੍ਹਾਂ ਇਹ ਮੇਲਾ ਹਰ ਸਾਲ ਮਨਾਇਆ ਜਾਂਦਾ, ਕੱਲ੍ਹ ਇਸ ਤੋਂ ਵੱਧ ਵੱਡੀ ਗਿਣਤੀ ਵਿੱਚ ਜਨਤਾ ਪਹੁੰਚੂਗੀ। ਤੇ ਜਿਵੇਂ ਅੱਜ ਪੰਨੂ ਸਾਹਿਬ ਅਤੇ ਰੰਧਾਵਾ ਸਾਹਿਬ ਜੋ ਡੇਰਾ ਬਾਬਾ ਨਾਨਕ ਹਲਕੇ ਦੇ ਇੰਚਾਰਜ ਆ, ਉਹਨਾਂ ਨੇ ਸ਼ਿਰਕਤ ਕੀਤੀ ਹੈ। ਕੱਲ੍ਹ ਨੂੰ ਮੇਰੇ ਖਿਆਲ 'ਚ ਸ਼ੈਰੀ ਕਲਸੀ ਜੀ ਵੀ ਬਟਾਲਾ ਹਲਕੇ ਦੇ ਵੀ ਆਉਣਗੇ ਤੇ ਉਹ ਐਜ ਮੁੱਖ ਮਹਿਮਾਨ ਇਸ ਮੇਲੇ ਦੇ ਵਿੱਚ ਸ਼ਾਮਲ ਹੋਣਗੇ।
ਤੇ ਜੋ ਵੀ ਸਾਡੀਆਂ ਮੁਸ਼ਕਲਾਂ ਉਹ ਜ਼ਰੂਰ ਹੱਲ ਕਰਨਗੇ, ਮੈਨੂੰ ਇਹ ਉਮੀਦ ਹੈ। Thank you.
ਕੋਈ ਯੋਗਦਾਨ ਪਾਇਆ ਗਿਆ ਮੇਲੇ ਵਿੱਚ ਉਹਨਾਂ ਵੱਲੋਂ?
ਹਾਂਜੀ, ਮੇਰੇ ਵੱਲੋਂ ਇੱਕ ਲੱਖ ਰੁਪਈਆ ਜਿਹੜਾ ਆਪਣੇ ਸਵਰਗੀ ਪਿਤਾ ਸਰਦਾਰ ਮਹਿੰਦਰ ਸਿੰਘ ਪਹਿਲਵਾਨ ਜੀ ਦੀ ਯਾਦ ਵਿੱਚ ਹਰ ਸਾਲ ਦੀ ਤਰ੍ਹਾਂ ਉਹ ਦਿੱਤਾ ਜਾਂਦਾ, ਉਹ ਮੇਲਾ ਕਮੇਟੀ ਨੂੰ ਦਿੱਤਾ ਗਿਆ ਤੇ ਨਾਲ ਹੀ ਜਿਹੜੇ ਖਲੀਫਾ ਪਹਿਲਵਾਨ ਆ, ਉਹਨਾਂ ਨੂੰ ਸ਼ੀਲਡਾਂ ਤੇ ਨਗਦ ਕੈਸ਼ ਪ੍ਰਾਈਜ਼ ਵੀ ਦਿੱਤਾ ਜਾਊਗਾ, ਜਿਹੜੇ ਕਿ ਸਾਡੇ ਪਾਪਾ ਜੀ ਦੇ ਨਾਲ ਘੁਲਦੇ ਰਹੇ ਜਾਂ ਉਹਨਾਂ ਦੇ ਨਾਲ ਉਹਨਾਂ ਦੇ ਉਹ ਸ਼ਾਗਿਰਦ ਰਹੇ ਆ ਜਾਂ ਉਹਨਾਂ ਦੇ ਉਸਤਾਦ ਰਹੇ ਆ। ਪਿੰਡ ਭਾਗੋਵਾਲ ਦੇ ਖਾਸ ਕਰਕੇ ਜਿਹੜੇ ਪਹਿਲਵਾਨ ਆ, ਉਹਨਾਂ ਨੂੰ ਜ਼ਰੂਰ ਸਨਮਾਨਿਤ ਕੀਤਾ ਜਾਊਗਾ ਹਰ ਸਾਲ ਦੀ ਤਰ੍ਹਾਂ। Thank you.